ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ ਤੇ ਫਾਰਮ ਤੋਂ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਈ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ। ਨੇੜੇ ਪਿੰਡ ਬਾਈ?
ਜਿਹੜੇ ਸਲਾਦਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ, ਵਿਚਾਲੇ ਜਾਂਦਾ ਪਿੰਡ ਆਪਣਾ।
ਠੀਕ ਹੈ ਜੀ। ਹੂੰ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ। ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦਾਂ, ਕਿਹੜਾ ਸੂਆ ਸੂਈ ਆ?
ਪਲੂਣ ਹੀ ਸੂਈ ਬਾਈ ਜੀ ਪਹਿਲਾ ਸੂਆ।
ਪਲੂਣ। ਕਦੋਂ ਸੂਈ ਆ ਬਾਈ?
ਬਾਈ ਨੂੰ ਮੰਨ ਕੇ ਚਲੋ ਵੀ ਅੱਧਾ ਕੁ ਘੰਟਾ ਪੌਣਾ ਘੰਟਾ ਹੋਇਆ ਜੀ।
ਠੀਕ ਆ। ਬੱਚਾ ਕੀ ਦੇਤਾ?
ਹਾਂਜੀ। ਇਹਨੇ ਵੱਛੀ ਦਿੱਤੀ ਬਹੁਤ ਚੰਗੀ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ, ਵੱਛੀ ਵੀ ਚੰਗੀ ਹੈ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ।
ਹਾਂ ਹਾਂਜੀ।
ਜੇਰ ਪੈਣੀ ਆ ਨਾ ਬਈ ਹਜੇ?
ਹਾਂ, ਹੁਣ ਤਾਂ ਅੱਧਾ ਘੰਟਾ ਹੋਇਆ ਜੀ, ਮਤਲਬ ਬੱਚੇ ਨੂੰ ਪਿਲਾ ਕੇ ਹਲੇ ਮੈਂ ਬਾਈ ਥੋੜਾ ਬੋਲਾ ਕੱਢ ਕੇ ਇਹਨੂੰ ਪਿਆ ਡੇਢ ਕੁ ਲੀਟਰ, ਵੱਛੀ ਨੂੰ ਪਿਆ ਤੇ ਡੇਢ ਕੁ ਲੀਟਰ ਇਹਨੂੰ ਪਿਆ ਕੱਢ ਕੇ ਮਤਲਬ ਵੀ।
ਹੂੰ। ਠੀਕ ਆ। ਓਕੇ। ਠੀਕ ਆ। ਲੇਵਾ ਬੜਾ ਚੰਗਾ ਹਨਾ ਬਾਈ?
ਹਾਂਜੀ, ਬਹੁਤ ਸਾਫ ਸੁਥਰੀ ਸੀਲ ਠੰਡੀ ਬੱਚੀ ਜੀ।
ਲੇਵੇ ਦੀ ਫਿਟਿੰਗ ਦੀ ਕਿਆ ਬਾਤ ਆ, ਥਣ ਬੜਾ ਕਮਾਲ ਦਾ ਬਾਈ।
ਹਾਂਜੀ।
ਚਵਾਈ ਕਿਵੇਂ ਆ ਬਾਈ?
ਚੋਣ ਚਾਣ ਤਾਂ ਬਹੁਤ ਸੋਹਣਾ ਜੀ, ਇੱਕ ਨੰਬਰ ਚੋਣ।
ਠੀਕ ਆ ਬਾਈ, ਠੰਡੀ ਸੀਲ ਆ?
ਬਾਕੀ ਠੰਡੀ ਠੰਡੀ ਦਾ ਕੋਈ ਅੰਤ ਹੀ ਨਹੀਂ ਜੀ, ਕੋਈ ਚੱਕਰ ਨਹੀਂ ਹਾਂ।
ਹੂੰ, ਠੀਕ ਆ, ਠੰਡੀ ਸੀਲ ਫੁੱਲ ਆ ਬਾਈ, ਚਵਾਈ ਚਵਾਈ ਚੰਗੀ ਆ, ਸੂਈ ਸਵਾਈ ਆ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ। ਬਾਕੀ ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਇੱਕ ਨੰਬਰ ਆ ਬਾਈ। ਲੈ ਫੇਸ ਦੀ ਬਿਊਟੀ ਕਮਾਲ, ਤੋਰਾ ਦੇਖੋ ਲੈ, ਕਿਆ ਬਾਤ।
ਹੌਲੀ ਬਾਲੀਆਂ ਬਰੀਕੀਆਂ ਚ ਆਈ ਬੈਠ ਦੀ, ਪੂਰੀ ਸਾਫ ਸੁਥਰੀ, ਥਣ ਥੁਣ ਬਹੁਤ ਚੰਗਾ ਲੱਗਿਆ ਬੈਠ ਨੂੰ।
ਸਹੀ ਗੱਲ ਆ, ਬਰੀਕੀ ਚ ਫੁੱਲ ਆ। ਹੂੰ,
ਬਾਕੀ ਠੰਡੀ ਦਾ ਕੋਈ ਅੰਤ ਹੀ ਨਹੀਂਗਾ।
ਸਹੀ ਹੈ।
ਹਾਂ
ਕੀ ਮੁੱਲ ਆ ਬਾਈ ਜਾਇਜ਼ ਦਾ?
ਬਈ ਦੇਖੋ, ਮੁੱਲ ਬਿਲਕੁਲ ਜਾਇਜ਼ ਹੋਣਗੇ, ਘਾਟਾ ਵਾਧਾ ਨਹੀਂ ਹੋਣਾਗਾ ਸਾਰੇ ਡੰਗਰਾਂ ਦੇ।
ਓਕੇ। ਹੂੰ।
ਚਾਰ ਡੰਗਰ ਆਪਣੇ ਕੋਲ ਮੈਨੂੰ ਬਿਲਕੁਲ ਜਾਇਜ਼ ਹੋਊਗਾ।
ਠੀਕ ਹੈ ਜੀ।
ਇਹ ਬੈਠ ਦੇਵਾਂ ਜੀ ਸਾਢੇ ਅੜਤਾਲੀ ਹਜ਼ਾਰ ਦੀ।
ਸਾਢੇ ਅੜਤਾਲੀ ਹਜ਼ਾਰ ਦੀ ਚੱਕ, ਜਮਾ ਜਾਇਜ਼ ਮੁੱਲ ਆ, ਸਾਢੇ ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਹਾਂਜੀ, ਕੋਈ ਇਹਦਾ ਪਚਵੰਜਾ ਨਹੀਂ, ਕੋਈ ਸੱਠ ਨਹੀਂ। ਹਾਂ ਹਾਂ
ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਹੈ।
ਹਾਂ ਹਾਂਜੀ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ।
ਹਾਂ ਹਾਂਜੀ ਹਾਂ।
ਮੁੱਲ ਬਾਈ ਜਮਾ ਜਾਇਜ਼ ਆ, ਲੈਣ ਦੇਣ ਵਾਲੇ ਬਾਈ ਦੇ ਰੇਟ ਹੁੰਦੇ ਆ ਹਨਾ, ਬਾਹਲੇ ਵਾਧੇ ਘਾਟਿਆਂ 'ਚ ਬਾਈ ਕਹਿੰਦਾ ਨਾ ਪੈਣਾ ਨਾ ਕਿਸੇ ਨੂੰ ਪਾਉਣਾ ਬਾਈ।
ਪੂਰੀ ਸੀਲ ਠੰਡੀ ਆ ਬੱਚੀ। ਹਾਂਜੀ
ਮੁੱਲ ਜਮਾ ਜਾਇਜ਼, ਓਨਾ ਹੀ ਮੁੱਲ ਰੱਖਦਾ ਬਾਈ ਜਿੰਨੇ ਕੁ ਦੀ ਚੀਜ਼ ਵੇਚਣੀ ਬਾਈ।
ਹਾਂ।
ਬਾਕੀ ਧਾਰਾਂ ਮਾਰ ਦੇਣਾ।
ਠੰਡੀ ਬਹੁਤ ਆ ਬਈ ਹਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਠੰਡੀ ਤਾਂ ਬਾਹਲੀ।
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਬਾਕੀ ਬੱਚਾ ਮਗਰ ਬੱਚੀ ਆ ਬਈ, ਬੱਚੀ ਨੇ ਵੀ ਕਿਉਂ ਨਾਲ ਹੀ ਤਿਆਰ ਹੋ ਜਾਣਾ।
ਕਰੀ ਬੱਚੀ ਇੱਧਰ
ਲੈ ਬੰਨ ਦੇ ਵੀਰੇ ਬੱਚਾ, ਪਰੇ ਬੰਨ ਦੇ ਮਾੜਾ ਜਿਹਾ। ਲੈ ਚੋਣ ਦੇਖੋ ਤੇ ਥਣ ਦੇਖੋ ਪਹਿਲਾਂ ਨੇੜ ਤੋਂ, ਲੈ ਪਸਮਾ ਕਰਕੇ ਦੇਖੋ ਥਣ, ਕਿਆ ਬਾਤ ਆ।
ਇੱਧਰ ਹੀ ਦਿਖਾ ਦੇ ਨੇੜ ਦੀ ਤੁਹਾਨੂੰ। ਹੁਣ ਦੇਖੋ ਜੀ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੇ ਵਿੱਚ ਦੇ ਥਣ।
ਹੁਣ ਤੁਹਾਨੂੰ ਬੜਾ ਚੰਗਾ ਲੱਗਿਆ ਜੀ ਬੈਡ ਨੂੰ।
ਬਾਕੀ ਚੋਣ ਦੇਖਿਓ ਲੈ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ, ਚਵਾਈ ਚੰਗੀ ਆ। ਲੈ ਕਿਆ ਬਾਤ ਆ ਬਈ, ਮੋਟਾ ਮੋਟਾ ਚੋਣ ਆ ਕਿ ਨਹੀਂ ਬਈ?
ਹਾਂ, ਬੜਾ ਸੋਹਣਾ ਚੋਣ ਲੱਗਿਆ ਬੈਡ ਨੂੰ।
ਹੂੰ, ਨਿਬੜਦੀ ਆ ਚਵਾਈ, ਇੱਕ ਨੰਬਰ ਆ।
ਹੂੰ
ਲੈ ਕਿਆ ਬਾਤ ਆ, ਐ ਖੜਕਾ ਹੁੰਦਾ ਵੀਡੀਓ 'ਚ ਚਵਾਈ ਦਾ ਬਈ।
ਹੂੰ ਹਾਂਜੀ ਹਾਂਜੀ, ਜਾਣੀ ਬੋਲਾ ਗਾੜਾ ਜਿਹਾ ਇਹਦਾ ਬੜਾ ਥੋੜਾ ਜਿਹਾ ਤੇ ਚੋਣ ਚਾਣ ਬਹੁਤ ਚੰਗਾ ਲੱਗਿਆ ਜੀ।
ਹੂੰ,
ਦੇਖੋ ਜਮਾ ਔਲ ਸੋਲਾ ਤਾਂ ਕੰਮ ਹੀ ਨਹੀਂ ਕੋਈ,
ਸਹੀ ਗੱਲ ਆ ਬਈ। ਲੈ ਹੂੰ, ਪਿਛਲੇ ਥਣਾਂ 'ਚੋਂ ਵੀ ਚਵਾਈ ਇੱਕ ਨੰਬਰ ਆ, ਕਿਆ ਬਾਤ ਆ ਬਈ।
ਬੜਾ ਸੋਹਣਾ ਚੋਣ ਲੱਗਿਆ ਜੀ।
ਤੇ ਵੱਡੀ ਗੱਲ ਆ ਯਾਰ ਬਈ, ਮੁੱਲ ਵੀ ਜਮਾਂ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਈ।
ਹਾਂ, ਜਾਣੀ ਆਪਣਾ ਜਿਹੜਾ ਮਾਣ ਤਾਣ ਬਾਈ ਜੀ ਛੋੜ ਛੱਪੇ ਵਾਲਾ ਹੋਵੇ, ਆਪਾਂ ਨੂੰ ਬੰਦਾ ਉਹੀ ਫੋਨ ਲਾਵੇ ਜਿਹਨੂੰ ਆਪਣਾ ਮੁੱਲ ਜੇ ਇਹੀ ਵੀ ਬਾਹਲਾ ਲੱਗਦਾ ਮੁੱਲ, ਫਿਰ ਕੋਈ ਗੱਲ ਨਹੀਂ, ਫਿਰ ਤਾਂ ਹੱਲ ਹੀ ਨਹੀਂ ਗੱਲ ਦਾ ਕੋਈ।
ਠੀਕ ਆ। ਹੂੰ, ਸਹੀ ਗੱਲ ਆ ਬਈ।
ਠੀਕ ਹੈ ਜੀ। ਯਾਰ ਪੂਰੀ ਸਾਫ ਸੁਥਰੀ ਨਸਲ ਵਾਲੀ ਬੱਚੀ ਆ।
ਹੂੰ, ਸਹੀ ਗੱਲ ਆ ਬਈ।
ਅਗਲੇ ਸੂਏ ਨੂੰ ਭਾਰੀ ਹੋ ਕੇ ਚੰਗੀ ਸਮਝੇ ਬੰਦੇ ਕੋਈ ਚਾਰ ਰੁਪਏ ਚੰਗੇ ਲਾਊਗੀ ਦੂਜੇ ਸੂਏ ਨੂੰ।
ਹੂੰ, ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਬਾਈ, ਆ ਬਸ ਹੁਣੀ ਸੂਈ ਹੈ ਜਿਹਨੂੰ ਪੰਜ ਸੱਤ ਮਿੰਟ ਹੋਏ।
ਬੱਚਾ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ,
ਤੇ ਬੌਲਾ ਕੱਢਿਆ ਕਿ ਨਹੀਂ?
ਬੌਲਾ ਬਾਈ ਜੀ ਹਲੇ ਮਗਰਲੇ ਬੱਚੇ ਨੂੰ ਪਿਲਾਇਆ ਗਾ, ਹਲੇ ਉਹ ਨਹੀਂ ਕੱਢਿਆ ਕੁੱਢਿਆ।
ਠੀਕ ਆ। ਹੂੰ, ਠੀਕ ਆ ਬਾਈ।
ਹਾਂਜੀ
ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਬਾਈ, ਸੂਈ ਸਵਾਈ ਆ ਤੇ ਜੇਰ ਹਜੇ ਪੈਣੀ ਆ ਹਨਾ।
ਹਾਂਜੀ, ਖਾਣ ਤੁਹਾਨੂੰ ਬਹੁਤ ਚੰਗਾ ਲੱਗਿਆ। ਹਾਂਜੀ ਹਾਂਜੀ, ਹਲੇ ਸੂਈ ਹੈ ਜੀ ਆਪਣੀ।
ਖੋਲਿਓ ਬਾਈ, ਤੋਰਿਓ, ਤੋਰ ਕੇ ਦਿਖਾ ਦਿਓ। ਬਰੀਡ ਚੰਗੀ ਆ, ਕੱਦ ਚੰਗਾ ਬਈ, ਗਰਮੀ ਘੱਟ ਮੰਨੋ, ਫੈਂਡ ਆ ਜਿਹੜੀ ਕਰਮਾਂ ਦੀ ਚੰਗੀ ਆਊਗੀ, ਕੁਆਲਿਟੀ ਇੱਕ ਨੰਬਰ ਆ ਬਈ। ਬਾਕੀ ਤੋਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ। ਲੈ ਬਾਈ, ਫੇਸ ਬਿਊਟੀ ਕਮਾਲ ਦੀ ਆ, ਕਿਆ ਬਾਤ ਆ ਬਾਈ। ਲੈ ਲੇਵਾ ਲੂਵਾ ਬਹੁਤ ਆ, ਹੁਣੇ ਸੂਈ ਆ, ਨਸਲ ਚੰਗੀ ਆ ਨਾ ਬਾਈ,
ਹਾਂਜੀ, ਨਸਲ ਤਾਂ ਇਹ ਮਤਲਬ ਮਿਕਸ ਜੀ ਬਰੀਡ ਹੈਗੀ, ਗਰਮੀ ਗੁਰਮੀ ਨਹੀਂ ਮੰਨਦੀ ਜਮੇ।
ਕਿਉਂ ਗਰਮੀਆਂ ਦਾ ਤੋਹਫਾ। ਹਾਂ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇਣਾ, ਫੁੱਲ ਫੈਂਟ ਆਉਣੀ ਆ ਬਾਈ।
ਹਾਂ ਹਾਂਜੀ, ਦੁੱਧ ਮੱਝ ਨਾਲ ਹੋਊ।
ਲੈ ਲੰਮੀ ਲੰਮੀ ਹਾਂ।
ਬਾਕੀ ਠੰਡੀ ਸੀਲ ਹੈ ਜੀ, ਇਹ ਵੀ ਗੱਲ ਕੋਈ।
ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਾਈ ਜੀ ਇਹ ਦੇਵਾਂਗੇ ਅਠਵੰਜਾ ਹਜ਼ਾਰ ਦੀ।
ਅਠਵੰਜਾ ਦੀ।
ਹਾਂ, ਕੋਈ ਇਹਦਾ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਜਾਣੀ ਇਹਦੇ ਚੋਂ ਨਹੀਂ ਕੁਛ ਵੀ ਹੋਣਾ, ਮਾਣ ਤਾਣ ਛੋੜ ਛੱਪਾ ਹੋਊਗਾ ਜੀ।
ਠੀਕ ਆ ਬਾਈ, ਓਕੇ ਬਾਈ। ਅਠਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਆ, ਛੋੜ ਛੱਪਾ ਹੀ ਹੋਣਾ, ਠੀਕ ਹੈ ਕਿ ਨਹੀਂ? ਕੋਈ ਸੱਠ ਨਹੀਂ ਪੈਂਹਠ ਨਹੀਂ ਬਾਈ ਕਹਿੰਦਾ, ਠੀਕ ਆ।
ਹਾਂ,
ਬਾਕੀ ਧਾਰਾ ਮਾਰ ਦਿੰਦੇ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ। ਠੰਡੀ ਬਹੁਤ ਯਾਰ ਬਾਈ ਹਨਾ।
ਠੰਡੀ ਤਾਂ ਬਾਹਲੀ ਹੈ ਬਾਈ।
ਹੂੰ, ਥਣ ਬਹੁਤ ਚੰਗਾ, ਲੇਵਾ ਬਹੁਤ ਹਲੇ ਮੂਹਰੋਂ ਲੇਵਾ ਦੇਖੋ ਕਿੰਨਾ ਚੰਗਾ। ਬਾਕੀ ਠੰਡੀ ਸੀਲ ਆ। ਬਾਕੀ ਚਵਾਈ ਦਿਖਾ ਦਿੰਦੇ, ਥਣ ਦੇਖੋ ਇੱਕ ਨੰਬਰ ਥਣ।
ਕਰੀ ਬੱਚਾ ਇੱਧਰ
ਬੰਨੀ ਵੀਰੇ ਬੱਚਾ ਪਰੇ ਬੰਨ।
ਇਹਨੂੰ ਛੱਡ ਦੇ ਪਹਿਲਾਂ।
ਲੈ ਥਣ ਦੇਖੋ, ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ।
ਖਾਣ ਖੂਨ ਬੜਾ ਚੰਗਾ ਲੱਗਿਆ ਮੈਡਮ,
ਬਾਕੀ ਚਵਾਈ ਦਿਖਾਉਂਦੇ, ਚੋਣ ਵੀ ਇੱਕ ਨੰਬਰ ਹੋਊਗਾ ਜਿਹੜੇ ਹਿਸਾਬ ਦਾ ਥਣ ਲੱਗਿਆ।
ਬੜਾ ਸੋਹਣਾ ਚੋਣ ਲੱਗਿਆ ਮੈਡਮ।
ਲੈ ਬਾਈ ਚਵਾਈ ਚੰਗੀ ਆ ਨਾ ਬਾਈ?
ਬਹੁਤ ਸੋਹਣਾ ਲੱਗੇਗਾ। ਮੋਟਾ ਮੋਟਾ ਚੋਣਾ ਜੀ, ਪੋਲਾ ਪੋਲਾ।
ਹੂੰ ਮੋਟਾ ਮੋਟਾ ਚੋਣ ਆ। ਲੈ ਪਿਛਲੇ ਥਣਾਂ ਚੋਂ ਦੇਖੋ, ਲੈ ਚਵਾਈ ਤਾਂ ਇੱਕ ਨੰਬਰ ਆ ਬਾਈ ਕਰਮ ਵਾਲੀ, ਕਿਆ ਬਾਤ ਆ ਬਾਈ। ਲੈ ਹੂੰ ਠੰਡੀ ਸੀਲ ਫੁੱਲ ਆ।
ਚੋਣ ਚਾਣ ਤੇ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ। ਠੰਡੀ ਪੂਰੀ ਯਾਰ।
ਬਾਕੀ ਮੁੱਲ ਵੀ ਜਾਇਜ਼ ਆ ਵੀਰੇ, ਮਾਨ ਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਹਾਂਜੀ। ਮੈਂ ਗਰਮੀਆਂ 'ਚ ਚੱਲਣ ਨੂੰ ਚੀਜ਼ ਆ ਪੂਰੀ ਵਧੀਆ, ਗਰਮੀ ਗੁਰਮੀ ਮੰਨਦੀ ਬੈੜ, ਬਾਕੀ ਸੰਭੀ ਪਲੀ ਵੀ ਆ ਨਹੀਂ ਗੱਲ ਕੋਈ।
ਸਹੀ ਗੱਲ ਆ ਬਾਈ। ਹੂੰ ਹੂੰ ਸਹੀ ਹੈ।
ਹਾਂਜੀ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹਨੇ ਪਹਿਲਾ ਸੂਆ ਸੂਣਾ ਬਾਈ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਈ ਇਹ?
ਬਾਈ ਇਹ ਲਊਗੀ ਪੰਜ ਛੇ ਦਿਨ ਮੇਰੇ ਖਿਆਲ।
ਪੰਜ ਤੋਂ ਛੇ ਦਿਨ ਲੈਂਦੀ ਹੈ।
ਹਾਂਜੀ
ਲੈ ਲੇਵਾ ਦੇਖੋ, ਕਮਾਲ ਆ, ਬਹੁਤ ਸੋਹਣਾ ਆਰਡਰ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਲੈ ਮੁੱਠੀ ਵਾਲਾ ਥਣ ਲੱਗਿਆ ਹਨਾ ਬਾਈ।
ਖਾਣ ਪੀਣ ਬਹੁਤ ਚੰਗਾ ਲੱਗਿਆ ਬਾਈ ਨੂੰ। ਹਾਂਜੀ। ਹਾਂ, ਇੱਕ ਵੀ ਦੀ ਦਿਖਾ ਦੇ ਕਈ ਬੰਦਾ ਮੈਂ ਹੁੰਦਾ ਇਹ ਉਹੀ ਆਹ ਮੰਨ ਲਾ ਨਿਸ਼ਾਨੀ ਜੀ, ਤੇ ਉਹ ਨਹੀਂ ਕੋਈ ਗੱਲ।
ਹੂੰ ਹੂੰ ਆਹ ਨਿਸ਼ਾਨ
ਹਾਂ ਸਾਡੇ ਪੁੱਤ, ਇਹ ਉਹ ਨਿਸ਼ਾਨੀ ਜੀ ਹੈਗੀ, ਇਹਦਾ ਡਰਦੀ ਆ ਹਲੇ ਹੁਣੀ ਆਈ ਕਰਕੇ।
ਹਾਂ ਬਾਈ, ਫੋਟ ਜੀ ਆਉਣੀ ਹਨਾ, ਫੋਟ ਜੀ ਦਾ ਕੋਈ ਚੱਕਰ ਨਹੀਂ ਆ, ਨੇੜੇ ਦੇਖ ਲਓ ਥਣਾਂ ਦੇ ਵਿਚਾਲੇ ਜੀ।
ਹਾਂ, ਉਹਦੇ ਮੂੰਹ ਮਾ ਕੁਛ ਨਹੀਂ ਗਾ, ਮੂੰਹ ਮਾ ਨਹੀਂ ਕੁਛ ਨਹੀਂ, ਉਹੀ ਆ ਨਿਸ਼ਾਨੀ ਜੀ।
ਹਾਂ ਕੋਈ ਚੱਕਰ ਨਹੀਂ ਇਹਦਾ।
ਹਾਂ ਵੀ ਉਹ- ਹਾਂ ਉਹ ਚੀਜ਼।
ਹਾਂ ਇਹ ਫੋਟ ਜੀ ਦਾ ਊਂ ਵੈਸੇ ਚੱਲਦੀ ਨਹੀਂ ਹੋਣੀ ਹਨਾ।
ਹਾਂ, ਨਹੀਂ ਨਹੀਂ, ਹੈ ਨਹੀਂ ਜੀ, ਮੂੰਹ ਹੀ ਹੈ ਨਹੀਂ, ਉਹੀ ਆ ਮਤਲਬ ਨਿਸ਼ਾਨੀ ਜੀ।
ਠੀਕ ਆ ਬਾਈ। ਹੂੰ ਠੀਕ ਆ। ਫੇਸ ਬੜਾ ਚੰਗਾ, ਬਰੀਡ ਚੰਗੀ ਆ, ਬੋਦੀ ਚੰਗੀ ਆ, ਕੱਦ ਠੀਕ ਆ ਬਾਈ। ਤੇ ਬਾਕੀ ਉਹੀ ਗੱਲ, ਗਰਮੀ ਦਾ ਮੌਸਮ ਆ, ਗਰਮੀ ਘੱਟ ਮੰਨੋ, ਫੈਟ ਚੰਗੀ ਆਊਗੀ।
ਹਾਂਜੀ।
ਬਾਕੀ ਚਵਾਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਦਾ ਥਣ ਲੱਗਿਆ।
ਦਵਾਈ ਬਹੁਤ ਸੋਹਣੀ ਲੱਗੀ, ਖਾਣ ਬੜਾ ਚੰਗਾ ਲੱਗਿਆ ਜੀ ਨੂੰ।
ਹੂੰ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ।
ਹਾਂਜੀ ਹਾਂਜੀ। ਬਾਕੀ ਝੋਲੀ ਬਹੁਤ ਕਰ ਜੂਗੀ ਜਦੋਂ ਤਿਆਰ ਹੋਊਗਾ ਨਾ।
ਹੂੰ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਬਈ ਇਹ ਤਾਂ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ?
ਹਾਂ, ਮਾਨ ਤਾਂ ਨਹੀਂ, ਮਾੜਾ ਮੋਟਾ ਛੋਟ ਛੱਪੇ ਵਾਲਾ ਹੋ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜੂ।
ਹਾਂ
ਲੇਵਾ ਦੇਖੋ, ਲੇਵੇ ਦੀ ਫਿਟਿੰਗ ਇੱਕ ਨੰਬਰ ਆ, ਕਮਾਲ ਦਾ, ਬਹੁਤ ਸੋਹਣਾ ਲੇਵਾ ਬਾਈ।
ਹਾਂ। ਹਾਂਜੀ।
ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਬਰੀਟ ਇੱਕ ਨੰਬਰ, ਕੱਚੀ ਕੱਚੀ ਆ ਕੱਲੀ।
ਕੱਚੀ ਕੱਚੀ ਜੀ ਬਸ।
ਹੂੰ ਲੈ ਸੀਲ ਬਹੁਤ ਆ ਬਾਈ।
ਬਸ ਪੂਰੀ ਸੀਲ ਠੰਡੀ ਹੈ ਜੀ, ਇਹਦਾ ਮਾੜਾ ਜਿਹਾ ਡਰਦੀ ਆ ਹਲੇ ਆਈ ਕਰਕੇ, ਤੇ ਅੱਜ ਹੁਣੀ ਆਈ ਹੈ ਅੱਜ ਆਪਣੇ ਕੋਲ।
ਹੂੰ ਸਹੀ ਆ ਬਾਈ।
ਹਾਂਜੀ, ਬਾਕੀ ਝੋਲੀ ਤਾਂ ਬਹੁਤ ਕਰ ਜੂ ਜੀ।
ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਬਾਈ?
ਬਈ ਇਹ ਪਹਿਲਾ ਸੂਆ ਸੂਣਾ ਬੈੜ ਨੇ।
ਕਿੰਨੇ ਦਿਨ ਲਊ ਬਾਈ?
ਬਸ ਇਹ ਤਿੰਨ ਚਾਰ ਦਿਨ ਲਊ ਜੀ, ਤਿੰਨ ਦਿਨ ਚਾਰ ਦਿਨ ਇੱਥੇ।
ਤਿੰਨ ਤੋਂ ਚਾਰ ਦਿਨ। ਲੇਵਾ ਬਹੁਤ ਆ ਬਾਈ ਹਨਾ, ਕਮਾਲ ਆ, ਪੰਡ ਵਾਲਾ ਲੇਵਾ ਲੱਗਿਆ, ਮੂਹਰੋਂ ਲੇਵਾ ਦੇਖੋ, ਥਣ ਬਹੁਤ ਚੰਗਾ ਹਨਾ, ਪੂਰੀ ਵਿੱਥੀ ਤੇ ਥਣ ਆ ਬਾਈ।
ਹਾਂਜੀ ਹਾਂਜੀ। ਬਹੁਤ ਲੇਵਾ ਜੀ ਬੈੜ ਨੂੰ ਬਾਕੀ। ਹਾਂਜੀ ਹਾਂਜੀ, ਪੂਰੀ ਬਿੱਥੀ ਖਾਣਾ। ਹਾਂਜੀ।
ਤੇ ਕੱਦ ਵੀ ਫੁੱਲ ਆ ਯਾਰ, ਕੋਈ ਛੋਟੀ ਨਹੀਂ।
ਕੱਦ ਕੁੱਦ ਤਾਂ ਫੁੱਲ ਹੈ ਜੀ ਬੈੜ ਦਾ।
ਨਸਲ ਕਿਹੜੀ ਆ ਬਾਈ ਇਹ?
ਬਈ ਇਹ ਆਪਣੇ ਪੰਜਾਬ ਵਾਲੀ ਜਰਸੀ ਚ ਆ ਗਈ ਜੀ ਇਹ।
ਹੂੰ ਜਰਸੀ ਤੇ ਐਚ ਐਫ ਦਾ ਥੋੜਾ ਜਿਹਾ ਮਿਕਸ ਆ ਹਨਾ।
ਹਾਂਜੀ, ਵੱਡੀ। ਹਾਂ, ਮੈਕਸੀ ਬਰੀਡ ਆ ਗਈ ਇਹ।
ਹੂੰ ਫੈਂਟ ਫੂੰਟ ਬਹੁਤ ਹੋਊ ਇਹਦੀ ਯਾਰ।
ਫੈਨ ਫੂਨ ਫੁੱਲ ਆ ਜੀ, ਬਾਕੀ ਕੱਦ ਕਾਠ ਬਹੁਤ ਆ ਜੀ ਬੱਚੀ ਦਾ।
ਹਾਂ ਕੱਦ ਬਹੁਤ ਆ, ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ।
ਹਾਂਜੀ ਹਾਂਜੀ ਹਾਂਜੀ। ਬਹੁਤ ਸਫਾਈ ਵਾਲਾ ਲੇਵਾ ਜੀ, ਪੂਰਾ ਸਾਫ ਸੁਥਰਾ ਲੇਵਾ ਜੀ।
ਅਜੇ ਕੱਚੀ ਆ, ਦਿਨ ਲਊਗੀ, ਇਦੋਂ ਦੁੱਗਣਾ ਲੇਵਾ ਕਰਕੇ ਸੋਊਗੀ ਕਰਮ ਵਾਲੀ।
ਹਾਂਜੀ।
ਹੂੰ ਖੋਲ ਦੇ ਬਾਈ, ਤੋਰ ਦੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ ਬਾਈ?
ਬਾਈ ਜੀ ਬੰਦੇ ਨੇ ਆਪ ਲੈਣਾ ਆਪਦੀ ਸਮਝਣਾ, ਪਰ ਆਪਾਂ ਨੂੰ ਮੇਰੇ ਹਿਸਾਬ ਬਾਈ ਲੀਟਰ ਦੀ ਉਮੀਦ ਹੈ ਜੀ ਬੈੜ ਤੋਂ, ਜਿਵੇਂ ਬਰੀਕੀਆਂ ਤੇ ਕੱਦ ਕਾਠ ਆ ਬੈੜ ਦਾ, ਬਾਈ ਤੇਈ ਲੀਟਰ ਬੈੜ ਨੇ ਚਵਾ ਦੂੰਗਾ ਪਹਿਲੇ ਸੂਏ।
ਠੀਕ ਆ ਬਾਈ। ਹੂੰ ਠੀਕ ਆ ਬਾਈ। ਤੋਰਾ ਚੈੱਕ ਕਰ ਲਓ, ਲੇਵਾ ਇੱਕ ਨੰਬਰ ਆ ਤੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੱਦ ਫੁੱਲ ਆ ਬਾਈ, ਕੋਈ ਛੋਟੀ ਨਹੀਂ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ।
ਹਾਂਜੀ, ਕੱਦ ਕੁੱਦ ਫੁੱਲ ਆ ਜੀ ਬੈੜ ਦਾ। ਹਾਂਜੀ।
ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਬਾਈ ਜੀ ਤਰੇਹਠ ਹਜ਼ਾਰ ਰੁਪਇਆ।
ਤਰੇਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਸਮਾਨ ਛੋਟ ਛੱਤਰਾ ਕਰ ਲਾਂਗੇ ਜੀ।
ਜਮਾ ਜਾਇਜ਼ ਮੁੱਲ ਆ ਬਾਈ, ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬੈੜ ਤਾਂ ਤਿਆਰ ਹੋ ਕੇ ਪਝੱਤਰ ਹਜ਼ਾਰ ਦੀ ਹੈ ਜੀ।
ਹੂੰ ਕੱਦ ਵਾਲੀ ਆ, ਬਰੀਟ ਵਾਲੀ ਆ, ਜਾਤ ਵਾਲੀ ਵਹਿੜ ਆ ਬਈ, ਦੁੱਧ ਚੰਗਾ ਹੀ ਪਾ ਦੂ, ਲੇਵਾ ਬਹੁਤ ਆ ਕਰਮ ਵਾਲੀ ਦਾ।
ਬਹੁਤ ਵੱਡੀ ਹੈ ਬੈੜ। ਹਾਂਜੀ ਹਾਂਜੀ ਹਾਂਜੀ।
ਹੂੰ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।